ਮੈਂ ਸਰਵਣ ਸਿੰਘ ਪਦੇਰ ਕਿਸਾਨ ਮਜ਼ਦੂਰ ਸਵਰਥ ਕਮੇਟੀ ਪੰਜਾਬ ਤੋਂ ਕਿਸਾਨਾਂ ਮਜ਼ਦੂਰਾਂ ਨਾਲ ਭਾਰਤ ਤੇ ਪੰਜਾਬ ਦੀ ਸਰਕਾਰ ਜੱਗੋ ਤੇਰ ਵੀ ਕਰ ਰਹੀ ਹੈਗੀਆ ਪਹਿਲੀ ਗੱਲ ਪਰਾਲੀ ਪ੍ਰਦੂਸ਼ਣ ਦਾ ਕੋਈ ਹੱਲ ਪਿਛਲੇ ਲੰਮੇ ਸਮੇਂ ਤੋਂ ਕਿਸਾਨਾਂ ਨੂੰ ਕੋਈ ਦੇ ਨਾ ਸਕੀ ਜਿਹੜੀ ਸਰਬਉੱਚ ਅਦਾਲਤ ਨੇ ਕਿਹਾ ਸੀ ਵੀ 100% ਇਹਨਾਂ ਨੂੰ ਪ੍ਰਤੀਕੰਟਲ ਮਾਪਜਾ ਦਿਓ ਉਹ ਵੀ ਨਹੀਂ ਦਿੱਤਾ ਹੈਗਾ ਇੱਥੋਂ ਤੱਕ ਜੜਾ ਵਾ ਪਰਾਲੀ ਦੇ ਉੱਤੇ ਕੋਈ ਇਹਨਾਂ ਦੀ ਖਾਸ ਕਿਸਮ ਦੀ ਮਸ਼ੀਨਰੀ ਵੀ ਕਾਮਯਾਬ ਨਹੀਂ ਹੋ ਰਹੀ ਜੇ ਕਿਸਾਨਾਂ ਨੇ ਪਰਾਲੀ ਨੂੰ ਅੱਗ ਨਾ ਲਾ ਕੇ ਆਪਣੇ ਪੱਧਰ ਤੇ ਆਪਣੇ ਕੋਲੋਂ ਖਰਚਾ ਕਰਕੇ ਜਿਹੜੇ ਪਹਿਲਾਂ ਕਰਜ਼ਾਈ ਨੇ ਜਿਨ੍ਹਾਂ ਨੂੰ ਅੱਜ ਤੱਕ ਫਸਲਾਂ ਦੇ ਭਾਅ ਸਹੀ ਨਹੀਂ ਮਿਲੇ ਫਿਰ ਕਣਕ ਬੀਜੀ ਉਸ ਕਣਕ ਤੇ ਸੁੰਡੀ ਪੈ ਗਈ ਔਰ ਜਿਹੜੀਆਂ ਅੱਜ ਮੀਡੀਆ ਤੇ ਖਬਰਾਂ ਆ ਰਹੀਆਂ ਨੇ ਭੀ ਜਲੰਧਰ ਲੋਈਆਂ ਕੰਗ ਖੁਰਦਦਾ ਕਿਸਾਨ ਰਾਜਕੁਮਾਰ ਅੱਜ ਪਰਾਲੀ ਸਾੜਨ ਵਾਲੇ ਮਸਲੇ ਤੇ ਗ੍ਰਿਫਤਾਰ ਕੀਤਾ ਗਿਆ ਪਹਿਲੂ ਅੰਮ੍ਰਿਤਸਰ ਦੇ ਵਿੱਚ ਇਹ ਰੈਡ ਐਂਟਰੀ ਕੀਤੀ ਜੁਰਮਾਨਾ ਕਿਸਾਨਾਂ ਦਾ ਹੜਾਂ ਦੇ ਮਾਰੇ ਦਾ ਮੁਆਵਜ਼ਾ 20000 ਔਰ ਕਿਸਾਨ ਨੂੰ ਜੁਰਮਾਨਾ 30000 ਇਹ ਤੋਂ ਕਹਾ ਕੇਂਦਰ ਤੇ ਪੰਜਾਬ ਨੇ ਜਿਹੜਾ ਪਾਣੀ ਪ੍ਰਦੂਸ਼ਣ ਰੋਕਥਮ ਤੇ ਨਿਯੰਤਰ ਐਕਸਿਓ ਚ ਸੋਧ ਕਰਤੀ ਇੰਡਸਟਰੀ ਨੂੰ 6 ਸਾਲ ਦੀ ਸਜ਼ਾ ਖਤਮ ਕਰ ਦਿੱਤੀ ਕੱਲਾ ਜੁਰਮਾਨਾ ਔਰ ਕਿਸਾਨਾਂ ਵਾਲੀ ਕਰੋੜਾਂ ਦਾ ਜੁਰਮਾਨਾ ਸਜਾ ਵੀ ਬਰਕਰਾਰ ਆ ਕੱਲਾ ਇਹੀ ਨਹੀਂ ਜੜੀਆਂ ਅਦਾਲਤਾਂ ਨੇ ਜੜੀ ਜਿੰਨੀ ਅਫਸਰਸਾਈ ਆ ਉਹ ਕਿਸਾਨਾਂ ਮਜ਼ਦੂਰਾਂ ਦੇ ਵੈਰ ਪਈ ਹੋਈ ਆ ਵੀ ਕਿਸਾਨੀ ਨੂੰ ਬਦਨਾਮ ਕਿਦਾਂ ਕੀਤਾ ਜਾਵੇ ਕਿਸਾਨੀ ਦਾ ਡੀ ਮੋਰਲ ਮੋਰਲ ਕਰਕੇ ਇਹਨੂੰ ਅੰਦੋਲਨ ਤੋਂ ਕਿਵੇਂ ਰੋਕਿਆ ਜਾ ਸਕੇ ਸੀ ਚੇਤਾਵਨੀ ਦਿੰਨੇ ਆ ਵੀ ਭਾਈ ਜਿਵੇਂ ਤੁਸੀਂ ਵੇਖ ਰਹੇ ਹੋ ਲੇਨ ਲਾਕ ਦੇ ਵਿੱਚ ਜਿਵੇਂ ਜੈਮ ਜੀ ਆ ਕਿਦੇ ਪੰਜਾਬ ਤੇ ਦੇਸ਼ ਦੇ ਅੰਦਰ ਹਾਕਮੋ ਅਫਸਰੋ ਤੇ ਅਦਾਲਤਾਂ ਦੇ ਜੱਜਾਂ ਨੂੰ ਕਹਿੰਨੇ ਆ ਜਨ ਜੀ ਨਾ ਚੱਲ ਜਾਵੇ ਭਰਾਓ ਇਸ ਕਰਕੇ ਬੇਨਤੀ ਕਰਦੇ ਆਂ ਵੀ ਮਸਲੇ ਦਾ ਹੱਲ ਕਰੋ ਅਰੇ 2 ਤੋਂ ਕਦੇ ਤੱਕ ਕਿਸੇ ਵੀ ਇੰਡਸਟਰੀ ਵਾਲੇ ਨੂੰ ਤੁਸੀਂ ਗ੍ਰਿਫਤਾਰ ਨਹੀਂ ਕੀਤਾ ਵਿਗਿਆਨੀ ਕਹਿੰਦੇ ਆ ਵੀ ਸਾਡਾ ਧੂਆਂ ਦਿੱਲੀ ਨਹੀਂ ਜਾਂਦਾ ਹੈਗਾ ਸਾਡਾ 2.5% ਧੂਏ ਤੇ ਇੰਨਾ ਜ਼ੁਲਮ ਔਰ ਜਿਹੜੀ ਇੰਡਸਟਰੀ 52% ਆਵਾਜਾਈ ਦੇ ਸਰੋਤਨ 25% ਤੇ ਹੋਰ ਸਾਧਨ ਤੋ 98 97% ਵਾਲਿਆਂ ਨੂੰ ਕਹੋ ਕੁਛ ਨਾ ਸਾਡਾ ਸਾਲ ਦਾ ਧੂਆ ਵੀ 8% ਹੁੰਦਾ ਵਾ ਇਹ ਪੱਕਾ ਸ਼ਾਇਦ ਦਿਖਾਇਆ ਨਾ ਜਾ ਸਕੇ ਇਸ ਕਰਕੇ ਕਿਸਾਨ ਮਜ਼ਦੂਰ ਮੋਰਚਾ ਕੱਲ ਚੰਡੀਗੜ੍ਹ ਵਿੱਚ ਹੰਗਾਮੀ ਮੀਟਿੰਗ ਕਰੂਗਾ ਉਹਦੇ ਵਿੱਚ ਇਹਦੇ ਨਾਲ ਦੀ ਨਾਲ ਅਸੀਂ ਝੰਡੇ ਤੇ ਲਿਆਵਾਂਗੇ ਹੜ੍ਹਾਂ ਦੇ ਵਿੱਚ ਕੇਂਦਰ ਜਾਂ ਪੰਜਾਬ ਨੇ ਸਾਨੂੰ ਰੋੜ ਕੇ ਮਾਰਿਆ ਉਹਦਾ ਮਾਅਬਜ਼ਾ ਕਿਉਂ ਨਹੀਂ ਮਿਲਿਆ ਸ਼ੰਭੂ ਤੇ ਖਨੌਰੀ ਦੇ ਹੋਏ ਨੁਕਸਾਨ ਦੀ ਪਰਪਾਈ ਦਾ ਸਵਾਲ ਆ ਜਿਵੇਂ ਝੋਨੇ ਤੇ ਕਟ ਲਾਉਣ ਦੀ ਤਿਆਰੀ ਆ ਬਾਸਮਤੀ ਮਾਜੇ ਚ ਰੁਲ ਗਈ ਔਰ ਕਪਾਹ ਜਿਹੜੀ ਆ ਉਹ ਮਾਲ ਵਿੱਚ ਰੋਲ ਦਿੱਤੀ ਉਹਨਾਂ ਦਾ ਰੇਟ ਨਹੀਂ ਦਿੱਤੇ ਗਏ ਉਹ ਵੀ ਏਜੰਡਾ ਹੋਊਗਾ ਬਿਜਲੀ ਬੋਰਡ ਦਾ ਨਿਜੀਕਰਨ ਜਿਵੇਂ ਛੇਪਾਲੇ ਮੀਟਰ ਜ਼ਬਰਦਸਤੀ ਲਾਏ ਜਾ ਰਹੇ ਆ ਉਹ ਵੀ ਅਸੀਂ ਏਜੰਡੇ ਤੇ ਲਿਆਵਾਂਗੇ ਤਾਂ ਹੋਰ ਕਿਸਾਨਾਂ ਮਜ਼ਦੂਰਾਂ ਦੇ ਕਰੰਟ ਜਿਹੜੇ ਮਸਲੇ ਆ ਉਹਨਾਂ ਤੇ ਚਰਚਾ ਕਰਕੇ ਐਲਾਨ ਕਰਾਂਗੇ ਸਰਕਾਰ ਨੂੰ ਚੇਤਾਵਨੀ ਆ ਪਿੱਟਰੰਤ ਗ੍ਰਿਫਤਾਰ ਕਿਸਾਨ ਨੂੰ ਰਿਹਾ ਕੀਤਾ ਜਾਵੇ ਭਗਵੰਤ ਮਾਨ ਜੀ ਮਾਫੀ ਮੰਗਣ ਵੀ ਮੈਂ ਕਿਸਾਨਾਂ ਮਜ਼ਦੂਰਾਂ ਦੀ ਰਾਖੀ ਕਰਨ ਤੇ ਨਾਕਾਮਯਾਬ ਹੋਇਆ ਹੁਣ ਮੈਂ ਕਾਰਪੋਰੇਟ ਤੇ ਦਿੱਲੀ ਨਾਲ ਖਲੋਤਾ ਵਾਂ ਧੰਨਵਾਦ